हलका फिरोजपुर के मौजूदा संसदीय मेंबर सांसद शेर सिंह घुबाया को कांग्रेस पार्टी की तरफ से लोकसभा हलका फिरोजपुर से मैदान में उतार दिया गया है। फिरोजपुर हलके से कांग्रेस की टिकट मिलने के बाद आज हलके में आने पर उनके समर्थकों की तरफ से ढोल बजाकर उनका जोरदार स्वागत किया गया। मिली जानकारी के अनुसार उन्नीस मई को होने जा रही लोकसभा चुनाव के चयन प्रचार को लेकर सांसद शेर सिंह घुबाया की तरफ से आज तलवंडी भाई से रोड शो की शुरुआत की गई। घुबाया की तरफ से किया गया रोड शो उनके घुबाया गांव जाकर समाप्त हुआ, जहां शेर सिंह घुबाया को टिकट मिलने पर उनकी बिरादरी और उनके समर्थकों में खुशी की लहर है। वहीं कांग्रेस पार्टी के सीनियर नेताओं के बगावती सुर नजर आ रहे हैं। इस मौके पर पत्रकारों से बातचीत करते हुए पंजाब जनरल सेक्रेटरी कुलवंत राय कटारिया ने कहा कि पार्टी को एक बार फिर से घुबाया की टिकट को लेकर सोच विचार करना चाहिए, क्योंकि फिरोजपुर टिकट का सही हकदार राणा गुरमीत सिंह सोढी थे।
ਤੁਹਾਨੂੰ ਪਹਿਲਾਂ ਵੀ ਦੱਸ ਹੀ ਚੁੱਕੇ ਹਾਂ ਕਿ ਕਾਂਗਰਸ ਪਾਰਟੀ ਨੇ, ਸਾਡੀ ਹਾਈ ਕਮਾਂਡ ਨੇ ਫੈਸਲਾ ਕੀਤਾ ਹੈ ਤੇ ਟਿਕਟ ਨੂੰ ਸਾਡੇ ਉਹ ਕੈਂਡੀਡੇਟ ਨੇ ਅੱਜ ਦੀ ਡੇਟ 'ਚ ਸਾਡੀ ਪਾਰਟੀ ਦੇ।
ਪਰ ਅ, ਫਿਰੋਜ਼ਪੁਰ ਹਲਕੇ ਦੇ ਜਿਹੜੇ ਸੀਨੀਅਰ ਲੀਡਰ ਆ, ਉਹਨਾਂ ਵਿੱਚ ਕਾਫੀ ਜਿਹੜੀ ਨਿਰਾਸ਼ਾ ਪਾਈ ਜਾ ਰਹੀ ਹੈ ਟਿਕਟ ਨੂੰ ਲੈ ਕੇ, ਉਸ ਬਾਰੇ ਕੀ ਕਹਿਣਾ ਤੁਹਾਡਾ?
ਨਹੀਂ, ਟਕਸਾਲੀ ਕਾਂਗਰਸ ਵਰਕਰਾਂ ਦੀ ਤਾਂ ਪਹਿਲੇ ਦਿਨੋਂ ਇਹ ਮੰਗ ਸੀ ਪਰਮਜੀਤ ਜੀ ਕਿ ਕਿਸੇ ਵੀ ਪੁਰਾਣੇ ਤੇ ਟਕਸਾਲੀ ਕਾਂਗਰਸੀ ਨੂੰ ਜਿਹੜੀ ਹੈ ਲੋਕ ਸਭਾ ਹਲਕਾ ਫਿਰੋਜ਼ਪੁਰ ਦੀ ਟਿਕਟ ਦਿੱਤੀ ਜਾਵੇ।
ਠੀਕ ਹੈ ਜੀ।
ਤੇ ਜੇ ਉਸ ਕਰਕੇ ਉਹਨਾਂ ਦੇ ਮਨ 'ਚ ਥੋੜ੍ਹੀ ਜਿਹੀ ਨਿਰਾਸ਼ਾ ਜ਼ਰੂਰ ਹੈ, ਇਹ ਸੱਚ ਹੈ ਕਿ ਉਹਨਾਂ ਦੇ ਮਨ 'ਚ ਨਿਰਾਸ਼ਾ ਹੈ।
ਕਾਫੀ ਜਿਹੜੇ ਜੇ ਵਰਕਰਾਂ ਦੀ ਗੱਲ ਕਰੀਏ, ਵਰਕਰ ਇਹ ਮੰਗ ਉਠਾ ਰਹੇ ਨੇ ਕਿ ਜਿਹੜੀ ਫਿਰੋਜ਼ਪੁਰ ਹਲਕੇ ਦੀ ਟਿਕਟ ਆ ਉਹ ਰਾਣਾ ਸੋਢੀ ਨੂੰ ਦਿੱਤੀ ਜਾਣੀ ਚਾਹੀਦੀ ਹੈ।
ਇਹ ਸਾਰੇ ਵਰਕਰਸ ਦੀ ਜਿਹੜੀ ਟਕਸਾਲੀ ਹੈ, ਉਹਨਾਂ ਦੀ ਹਾਈ ਕਮਾਂਡ ਕੋਲ ਅਪੀਲ ਤਾਂ ਹੈ ਕਿ ਇਸ ਟਿਕਟ ਦੇ ਉੱਤੇ ਦੁਬਾਰਾ ਗੌਰ ਕਰਕੇ ਕਿਸੇ ਟਕਸਾਲੀ ਨੂੰ ਦਿੱਤੀ ਜਾਵੇ।
ਤੁਸੀਂ ਮੀਟਿੰਗ ਰੱਖੀ ਹੈ, ਇਹਦਾ ਮੇਨ ਮੋਟਿਵ ਕੀ ਹੈ?
ਦੇਖੋ, ਇਹ ਮੀਟਿੰਗ ਦਾ ਮੋਟਿਵ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਇਹ ਲੋਕਾਂ ਦੀ ਮੰਗ ਸੀਗੀ ਕਿ ਮੈਂ ਆ ਕੇ ਉਹਨਾਂ ਨੂੰ ਮਿਲਾਂ, ਕਿਉਂਕਿ ਮੈਂ ਦਸ ਪੰਦਰਾਂ ਦਿਨ ਤੋਂ ਉਹ ਲੋਕ ਸਾਰੇ ਇੰਤਜ਼ਾਰ 'ਚ ਸੀਗੇ ਕਿ ਜੀ ਟਿਕਟ ਜਿਹੜੀ ਹੈ ਉਹ ਪਾਰਲੀਮੈਂਟ ਦੀ ਅਨਾਉਂਸ ਹੋਏਗੀ, ਉਹ ਲੇਟ ਹੁੰਦੀ ਗਈ। ਤਾਂ ਲੋਕਾਂ ਦੇ ਮਨ 'ਚ ਇਹ ਸੀਗਾ ਔਰ ਮੈਨੂੰ ਸੁਨੇਹੇ ਲੱਗੇ ਵੀ ਮੈਂ ਉਹਨਾਂ ਨੂੰ ਆ ਕੇ ਮਿਲਾਂ। ਸੋ ਇਸ ਕਰਕੇ ਉਹਨਾਂ ਸਾਰਿਆਂ ਨੂੰ ਮੈਂ ਕਿਹਾ ਵੀ ਮੈਂ ਅੱਜ ਪਹੁੰਚਾਂਗਾ ਔਰ ਉਹਨਾਂ ਦੇ ਨਾਲ ਮੁਲਾਕਾਤ ਕਰਾਂਗਾ।
ਸ਼ੇਰ ਸਿੰਘ ਘੁਬਾਇਆ ਦੇ ਨਾਲ ਹਲਕੇ 'ਚ ਪ੍ਰਚਾਰ ਕਰਨ ਜਾਓਗੇ ਤੁਸੀਂ ਜੀ?
ਦੇਖੋ, ਸ਼ੇਰ ਸਿੰਘ ਘੁਬਾਇਆ ਮੈਂਬਰ ਪਾਰਲੀਮੈਂਟ ਰਹੇ ਨੇ ਤੇ ਹਾਲੇ ਤੱਕ ਉਹਨਾਂ ਦਾ ਮੈਨੂੰ ਕੋਈ ਟੈਲੀਫੋਨ ਨਹੀਂ ਆਇਆ ਗਾ, ਕੋਈ ਮੈਨੂੰ ਉਹਨਾਂ ਦਾ ਮੈਸੇਜ ਨਹੀਂ ਆਇਆ ਗਾ। ਸੋ ਜਿਸ ਵੇਲੇ ਆਉਂਦੇ ਨੇ, ਜਿਹੜੇ ਲੋਕਾਂ ਦੇ ਕੋਈ ਗਿਲੇ ਸ਼ਿਕਵੇ ਨੇ, ਪਹਿਲਾਂ ਤਾਂ ਉਹਨਾਂ ਨੂੰ ਉਹ ਦੂਰ ਕਰਨੇ ਪੈਣਗੇ।
ਤੇ ਮੈਂ ਤਾਂ ਪ੍ਰਚਾਰ ਕਰਨ ਜਾਵਾਂਗੇ। ਜੋ ਕਾਂਗਰਸ ਹਾਈ ਕਮਾਂਡ ਨੇ ਹੁਣ ਉਹਨਾਂ ਨੂੰ ਟਿਕਟ ਦਿੱਤਾ ਹੈ ਤੇ ਉਹਨਾਂ ਨੂੰ ਕਾਂਗਰਸ ਪ੍ਰਤਿਆਸ਼ੀ ਉਹਨਾਂ ਨੇ ਐਲਾਨ ਕੀਤਾ ਹੈ, ਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਉਹਨਾਂ ਦੇ ਜੋ ਵੀ ਵੱਧ ਤੋਂ ਵੱਧ ਮਦਦ ਹੋ ਸਕਦੀ ਕੀਤੀ ਜਾਏ।
ਤੁਸੀਂ ਤਿੰਨ ਵਾਰੀ ਹਾਈਕਮਾਨ ਕੋਲ ਟਿਕਟ ਮੰਗੀ ਹੈ, ਤੁਹਾਨੂੰ ਕਿਉਂ ਨਹੀਂ ਦਿੱਤੀ? ਉਹਦਾ ਕੀ ਕਾਰਨ?
ਖੈਰ, ਮੈਂ ਹਾਈ ਕਮਾਂਡ ਕੋਲੋਂ ਜ਼ਰੂਰ ਟਿਕਟ ਮੰਗਦਾ ਰਿਹਾ, ਲੇਕਿਨ ਕਿਉਂ ਨਹੀਂ ਦਿੱਤੀ ਗਈ ਇਹਦਾ ਤਾਂ ਜਾਂ ਤਾਂ ਕੁਝ ਸਿਆਸੀ ਲੋਕ ਜਿਹੜੇ ਜਿਨ੍ਹਾਂ ਦਾ ਕੋਈ ਆਪਣਾ ਇਹਦੇ 'ਚ ਮਕਸਦ ਹੋਏਗਾ, ਉਹ ਇਸ ਤੋਂ ਜਾਣੂ ਹੋਣਗੇ। ਸੋ ਇਹਦੇ ਬਾਰੇ ਤਾਂ ਮੈਂ ਕੁਝ ਨਹੀਂ ਕਹਿ ਸਕਦਾ, ਲੇਕਿਨ ਮੈਂ ਆਪਣਾ ਪੱਖ ਔਰ ਆਪਣੇ ਲੋਕਾਂ ਦਾ ਔਰ ਫਿਰੋਜ਼ਪੁਰ ਲੋਕ ਸਭਾ ਦੇ ਲੋਕਾਂ ਦਾ ਜਿਹੜਾ ਪੱਖ ਹੈ, ਉਹ ਹਾਈ ਕਮਾਂਡ ਦੇ ਅੱਗੇ ਹਮੇਸ਼ਾ ਰੱਖਦਾ ਰਿਹਾ।
ਪਿਛਲੇ ਪੈਂਤੀ ਸਾਲਾਂ ਦੇ ਵਿੱਚ ਯਾਨੀ ਕਿ ਅਕਾਲੀਆਂ ਨੇ ਰਾਜ ਕੀਤਾ, ਹੁਣ ਯਾਨੀ ਵਿਸ਼ਵਾਸ ਸੀ ਕਿ ਰਾਣਾ ਗੁਰਮੀਤ ਸਿੰਘ ਸੋਢੀ ਜੀ ਨੂੰ ਇਹ ਟਿਕਟ ਪੱਕੀ ਹੰਡਰਡ ਪਰਸੈਂਟ ਮਿਲੇਗੀ। ਇਹ ਵਿੱਚ ਫਿਰ ਅਕਾਲੀਆਂ ਦਾ ਕੋਲੋਂ ਨਿਕਲ ਕੇ ਕਾਂਗਰਸ 'ਚ ਸ਼ਾਮਲ ਹੋ ਕੇ ਫਿਰ ਉਹ ਸੀਟ ਦਿੱਤੀ ਗਈ, ਕਿ ਉਹ ਜਿਹੜੀਆਂ ਕਮੀਆਂ ਸੀ ਪੂਰੀਆਂ ਕਿ ਇੱਕ ਦਿਨ 'ਚ ਇਹ ਪੂਰੀਆਂ ਕਰ ਲਿੱਤੀਆਂ ਜਾਣਗੀਆਂ?
ਦੇਖੋ, ਮੈਂ ਇਸ ਗੱਲ ਤੋਂ ਹੀ ਲੋਕ ਸਾਰੇ ਅੱਜ ਜੇ ਲੋਕ ਸਭਾ ਦੇ ਲੋਕ ਸਿਰਫ ਗੁਰੂ ਹਰਸਹਾਏ ਦੇ ਲੋਕ ਨਹੀਂ, ਮੁਕਤਸਰ ਦੇ ਲੋਕ ਨੇ, ਮਲੋਟ ਦੇ ਲੋਕ ਨੇ, ਅਬੋਹਰ ਦੇ ਲੋਕ ਨੇ, Fazilka ਦੇ ਲੋਕ ਨੇ, ਜਲਾਲਾਬਾਦ ਦੇ ਨੇ, ਫਿਰੋਜ਼ਪੁਰ ਅਰਬਨ ਰੂਰਲ ਦੇ ਨੇ, ਉੱਥੋਂ ਦੇ ਲੋਕ ਨੇ। ਸੋ ਇਹ ਜਿਹੜੇ ਵੀ ਲੋਕ ਇਸ ਚੀਜ਼ ਦਾ ਅੱਜ ਉਹਨਾਂ ਨੂੰ ਇਹ ਮਨ 'ਚ ਵਲਵਲੇ ਜਿਹੜੇ ਉੱਠ ਰਹੇ ਨੇ, ਉਹ ਇਸੇ ਕਰਕੇ ਹੀ ਸੀਗਾ ਕਿ ਇੱਕਦਮ ਜਿਹੜਾ ਕੋਈ ਆਦਮੀ ਪਾਰਟੀ ਚੇਂਜ ਕਰਕੇ ਆਇਆ ਹੈ, ਔਰ ਕਿਉਂਕਿ ਲੋਕ ਇਹ ਵੀ ਮਹਿਸੂਸ ਕਰ ਰਹੇ, ਅੱਜ ਤੁਹਾਡੇ ਸਾਹਮਣੇ ਕਈ ਲੋਕ ਇਹ ਜੇ ਸਾਹਮਣੇ ਆਏ ਨੇ ਜਿਨ੍ਹਾਂ ਨੇ ਆਪਣੇ ਆਪ ਨੂੰ ਲੋਕਾਂ ਦੇ ਸਾਹਮਣੇ ਔਰ ਪ੍ਰੈਸ ਦੇ ਸਾਹਮਣੇ ਕੀਤਾ ਜੀ ਕਿ ਸਾਡੇ ਤੇ ਪਰਚੇ ਹੋਏ ਨੇ, ਸਾਡੇ ਨਾਲ ਧੱਕਾ ਹੋਇਆ। ਇੱਕ ਸੱਜਣ ਦੇ ਤੇ ਦੋਨੋਂ ਬਾਹਾਂ ਹੀ ਨਹੀਂ, ਤੇ ਇੱਕ ਨੇ ਕਿਹਾ ਜੀ ਕਿ ਮੈਨੂੰ ਇੰਨੇ ਮਹੀਨੇ ਜੇਲ੍ਹ 'ਚ ਰੱਖਿਆ ਗਿਆ।
ਹਾਂਜੀ।
ਉਹਨਾਂ ਦੇ ਜਿਹੜੇ ਇਹ ਰੰਜ ਗਿਲੇ ਨੇ, ਉਹਨਾਂ ਨੂੰ ਇਹ ਦੂਰ ਕਰੇਗਾ ਤੇ ਅੱਗੇ ਤਾਂ ਹੀ ਅੱਗੇ ਗੱਡੀ ਚੱਲੇਗੀ। ਦੇਖੋ, ਅੱਜ ਕੱਲ੍ਹ ਲੋਕਾਂ ਦੇ ਨਾਲ ਲੋਕ ਲੋਕਾਂ ਦੇ ਹਿੱਤ 'ਚ ਗੱਲ ਕਰਨੀ ਬੜੀ ਜ਼ਰੂਰੀ ਹੈ, ਔਰ ਉਹ ਗਰੀਬ ਖਾਸ ਤੌਰ ਤੇ ਜੇ ਤੁਸੀਂ ਗਰੀਬ ਦੇ ਨਾਲ ਜੇ ਤੁਸੀਂ ਉਹਨੂੰ ਇਨਸਾਫ ਨਹੀਂ ਮਿਲੇਗਾ ਤਾਂ ਗਰੀਬ ਜਿਹੜਾ ਹੈ ਉਹ ਤੁਹਾਨੂੰ ਕਦੀ ਵੋਟ ਨਹੀਂ ਪਾਏਗਾ।
ਰਾਣਾ ਸਾਹਿਬ, ਰਾਣਾ।
ਤੁਸੀਂ ਕਹਿੰਦੇ ਆਪਣਾ ਸ਼ੇਰ ਸਿੰਘ ਘੁਬਾਇਆ ਕਿ ਮਾਫੀ ਮੰਗੇ ਵਰਕਰਾਂ ਕੋਲੋਂ, ਜੇ ਉਹ ਨਹੀਂ ਮੰਗਦਾ ਤੁਸੀਂ ਨਾਲ ਨਾਲ ਉਹਨਾਂ ਦੇ ਨਾਲ ਤੁਰੋਗੇ ਨਾਲ?
ਬਿਲਕੁਲ, ਮੈਂ ਇੱਕ ਇਹ ਬਾਰ-ਬਾਰ ਕਹਿ ਰਿਹਾ ਕਿ ਜਿਹੜਾ ਦਸ ਸਾਲ ਉਹ ਅਕਾਲੀ ਦਲ 'ਚ ਰਹਿ ਕੇ ਔਰ ਉਸ ਪਾਵਰ ਦੇ ਵਿੱਚ ਆ ਕੇ ਉਹਨਾਂ ਨੇ ਜਿਸ ਇਲਾਕੇ 'ਚ ਵੀ, ਜਲਾਲਾਬਾਦ, Fazilka, ਗੁਰੂ ਹਰਸਹਾਏ, ਜਿੱਥੇ ਵੀ ਆਪਣਿਆਂ ਨਾਲ ਬੇਗਾਨਿਆਂ ਦੇ ਨਾਲ ਜੋ ਵੀ ਉਹਨਾਂ ਨੇ ਜੇ ਕੋਈ ਵਾਅਦ ਕੀਤੇ ਨੇ ਤਾਂ ਉਹਨਾਂ ਨੂੰ ਉਹਦੀ ਖਿਮਾ ਮੰਗਣੀ ਪਏਗੀ। ਇਹ ਬੜਾ ਜ਼ਰੂਰੀ ਹੈ ਕਿਉਂਕਿ ਅਸੀਂ ਕਾਂਗਰਸ ਪਾਰਟੀ ਇਹ ਇਲੈਕਸ਼ਨ ਜਿੱਤਣਾ ਚਾਹੁੰਦੇ ਆ, ਕਿਉਂਕਿ ਸਾਨੂੰ ਰਾਹੁਲ ਜੀ ਦੇ ਵਾਸਤੇ ਇੱਕ ਇੱਕ ਸੀਟ ਦੀ ਜ਼ਰੂਰਤ ਹੈ।
ਇੱਕ ਤੁਹਾਡੇ ਵੱਲੋਂ ਘੁਬਾਇਆ ਸਾਹਿਬ ਦੀ ਵਿਰੋਧਤਾ ਕਰਨ ਦੀ ਖਬਰ
ਅਗਰ ਜੇ ਮਾਫੀ ਨਹੀਂ ਮੰਗਦੇ ਫਿਰ
ਹਾਂਜੀ,
ਵਾਇਰਲ ਹੋ ਰਹੀ, ਤੁਹਾਡੇ ਵੱਲੋਂ ਘੁਬਾਇਆ ਦੀ ਵਿਰੋਧਤਾ ਕਰਨ ਦੀ ਖਬਰ ਵਾਇਰਲ ਹੋ ਰਹੀ ਹੈ ਜੀ ਸੋਸ਼ਲ ਮੀਡੀਆ ਤੇ, ਉਹਦੇ ਬਾਰੇ ਕੀ
ਸੋਸ਼ਲ ਮੀਡੀਆ ਤੇ
ਮੇਰੀ ਮੇਰੀ ਕੋਈ ਵਿਰੋਧਤਾ ਕਿਸੇ ਨਾਲ ਨਹੀਂ, ਮੈਂ ਪਾਰਟੀ ਦੇ ਨਾਲ ਕੰਮ ਕਰਦਾ।
ਕਹਿਣਾ ਚਾਹੋਗੇ ਜੀ?
ਮੇਰੀ ਪਾਰਟੀ is my priority, ਮੇਰੀ ਪਹਿਲ ਤੇ ਮੇਰੀ ਪਾਰਟੀ ਹੈ। ਮੇਰੀ ਕਿਸੇ ਦੇ ਨਾਲ ਜ਼ਾਤੀ ਦੁਸ਼ਮਣੀ ਬਿਲਕੁਲ ਨਹੀਂ ਹੈ,
ਰਾਣਾ ਸਾਹਿਬ ਰਾਣਾ ਸਾਹਿਬ
ਦਸ ਦਿਨ ਪਹਿਲਾਂ ਸ਼ੇਰ ਸਿੰਘ ਘੁਬਾਇਆ,
ਠੀਕ ਹੈ ਕਿ ਨਹੀਂ?
ਇੱਕ ਰਾਣਾ ਸਾਹਿਬ ਲ-
ਨਾ ਹੀ ਮੈਂ ਕਿਤੇ ਇਹ ਬਿਆਨ ਜਾਂ ਕੋਈ ਐਸੀ ਗੱਲ ਇਹ ਕੀਤੀ ਹੈ ਜਾਂ ਕੋਈ ਐਸੀ ਗੱਲ ਹੈ ਜਿਹਦੇ 'ਚ ਮੈਂ ਇਹ ਗੱਲ ਕਹੀ ਹੈ ਕਿ ਮੈਂ ਉਹਦੀ ਵਿਰੋਧਤਾ ਕਰਾਂਗਾ। ਮੈਂ ਬਿਲਕੁਲ ਕਿਸੇ ਦੀ, ਮੈਂ ਪਹਿਲਾਂ ਵੀ ਕਦੀ ਨਹੀਂ ਵਿਰੋਧਤਾ ਕੀਤੀ ਕਿ ਅੱਜ ਇਹਨਾਂ ਨੇ ਮੈਨੂੰ ਹੁਣੇ ਸਵਾਲ ਕੀਤਾ ਕਿ ਤੁਸੀਂ ਤਿੰਨ ਦਫਾ ਟਿਕਟ ਮੰਗੀ, ਤਿੰਨ ਦਫਾ ਨਹੀਂ ਮਿਲੇਗੀ। ਉਹਦੇ reasons are best known to other, ਜਿਹੜੇ ਸਾਡੇ ਲੀਡਰ ਸਾਹਿਬਾਨ ਨੇ ਉਹਨਾਂ ਨੂੰ ਪਤਾ ਹੋਏਗਾ, ਲੇਕਿਨ ਵਿਰੋਧਤਾ ਕਰਨ ਦਾ ਕੋਈ ਮਕਸਦ ਜਾਂ ਮੇਰਾ ਸਵਾਲ ਹੀ ਨਹੀਂ ਪੈਦਾ ਹੁੰਦਾ।
ਰਾਣਾ ਸਾਹਿਬ ਲਗਾਤਾਰ ਰਾਣਾ ਸਾਹਿਬ
ਕਿ ਹਾਈ ਕਮਾਂਡ ਜੇ ਫੈਸਲਾ ਆਪਣਾ ਨਹੀਂ ਬਦਲਦੀ, ਇਹਦਾ ਕੀ ਰਿਜ਼ਲਟ ਮਿਲੇਗਾ ਕਾਂਗਰਸ ਪਾਰਟੀ ਨੂੰ ਜੀ?
ਹਾਂਜੀ,
ਜੇ ਹਾਈ ਕਮਾਂਡ ਆਪਣਾ ਫੈਸਲਾ ਨਹੀਂ ਬਦਲਦੀ ਤੇ ਕੀ ਇਹਦਾ ਰਿਜ਼ਲਟ ਮਿਲੇਗਾ ਜੀ?
ਦੇਖੋ, ਰਿਜ਼ਲਟ ਤਾਂ ਲੋਕਾਂ ਨੇ ਦੇਣਾ ਹੈ, ਇਹ ਤਾਂ ਹਾਲੇ ਚੋਣ ਮੁਹਿੰਮ ਸ਼ੁਰੂ ਹੋਣੀ ਹੈ। ਤਾਂ ਮੈਂ ਪਹਿਲਾਂ ਹੀ ਕਿਹਾ ਕਿ ਉਸ ਨੂੰ ਜਿਹੜਾ ਲੋਕਾਂ ਤੇ ਅੱਜ ਜਿਹੜੀ ਲੋਕਾਂ ਦੇ ਮਨ 'ਚ ਸ਼ੰਕਾ ਹੈ ਜਾਂ ਇਹਦੇ ਬਾਰੇ ਭੈ ਹੈ, ਤਾਂ ਉਹਨੂੰ ਪਹਿਲਾਂ ਹੀ ਇਸ ਚੀਜ਼ ਦੀ ਹੱਥ ਜੋੜ ਕੇ ਮਾਫੀ ਮੰਗਣੀ ਚਾਹੀਦੀ ਹੈ। ਜਦੋਂ ਜਨਤਾ ਕੋਲੋਂ ਮਾਫੀ ਮੰਗਣੀ ਹੈ, ਉਹ ਤਾਂ ਬੜੀ ਇੱਕ ਵੱਡਾਪਨ ਹੈ, ਕਿਉਂਕਿ ਜੇ ਤੁਸੀਂ ਕੋਈ ਐਸਾ ਕੀਤਾ ਹੈ, ਠੀਕ ਹੈ ਕਿ ਨਹੀਂ, ਤਾਂ ਉਹਦੀ ਮਾਫੀ ਤਾਂ ਲੋਕਾਂ ਕੋਲ ਮੰਗਣੀ ਜ਼ਰੂਰੀ ਹੈ।
ਰਾਣਾ ਸਾਹਿਬ ਲਗਾਤਾਰ ਟਿਕਟ ਦੀ ਮੰਗ ਕਰ ਰਹੇ ਹੋ ਤੁਸੀਂ। ਪਿਛਲੀ ਵਾਰੀ ਦੋ ਹਜ਼ਾਰ ਚੌਦਾਂ ਦੀਆਂ ਲੋਕ ਸਭਾ ਵਾਲੇ ਵੀ ਟਿਕਟ ਦੀ ਮੰਗ ਕੀਤੀ, ਇਸ ਵਾਰੀ ਵੀ ਟਿਕਟ ਨਹੀਂ ਮਿਲੀ, ਪਰ ਵਰਕਰਾਂ ਅੰਦਰ ਭਾਰੀ ਨਮੋਸ਼ੀ ਹੈ। ਕੀ ਤੁਸੀਂ ਇਸ ਗੱਲ ਨੂੰ ਹਾਈ ਕਮਾਂਡ ਤੱਕ ਪਹੁੰਚਾਓਗੇ?
ਮੈਂ ਬਿਲਕੁਲ ਪਹੁੰਚਾਵਾਂਗਾ। ਮੈਂ ਵਰਕਰਾਂ ਦੀ ਹਰ ਉਹ ਮਨ ਦੇ ਜਿਹੜੇ ਵਲਵਲੇ ਨੇ, ਮੈਂ ਮੁੱਖ ਮੰਤਰੀ ਜੀ ਨੂੰ ਵੀ ਕਹਾਂਗਾ, ਮੈਂ ਜਿਹੜੇ ਸਾਡੇ ਇੰਚਾਰਜ ਨੇ ਆਸ਼ਾ ਕੁਮਾਰੀ ਜੀ ਨੂੰ, ਉਹਨਾਂ ਨੂੰ ਵੀ ਦੱਸਾਂਗਾ। ਅੱਜ ਦੀ ਮੀਟਿੰਗ ਦਾ ਮਕਸਦ ਇਹ ਸੀਗਾ ਕਿ ਜੋ ਲੋਕਾਂ ਦੇ ਮਨ 'ਚ ਜਿਹੜੇ ਵਲਵਲੇ ਨੇ ਜਾਂ ਰੰਜ ਹੈ, ਉਹ ਮੈਂ ਸੁਣ ਲਵਾਂ, ਕਿਉਂਕਿ ਜੇ ਮੈਂ ਉਹਨਾਂ ਦੇ ਰੰਜ ਨਹੀਂ ਸੁਣਾਂਗਾ ਤਾਂ ਉਹ ਰੰਜ ਵਿੱਚ ਰਹਿ ਜਾਣਗੇ, ਉਹ ਫਿਰ ਕੋਈ ਹੋਰ ਤਬਦੀਲ ਕਿਸੇ ਰੂਪ 'ਚ ਹੋ ਸਕਦੇ। ਸੋ ਬੜਾ ਜ਼ਰੂਰੀ ਸੀਗਾ ਮੇਰਾ ਇਹਨਾਂ ਦੇ ਨਾਲ ਗੱਲਬਾਤ ਕਰਨਾ।
ਜਿਹੜਾ ਬੰਦਾ ਦਸ ਦਿਨ ਦਸ ਦਿਨ ਪਹਿਲਾਂ ਇੱਕ ਬੰਦਾ ਪਾਰਟੀ 'ਚ ਆ ਰਿਹਾ ਹੈ, ਉਹਦੇ 'ਚ ਕੀ ਵੇਖ ਕੇ ਪਾਰਟੀ ਨੂੰ ਟਿਕਟ ਦਿੱਤੀ?
ਮੈਂ ਤਾਂ ਪਹਿਲਾਂ ਹੀ ਗੱਲ ਕਹੀ ਹੈ ਕਿ ਇਹ ਤਾਂ ਉਹੀ ਦੱਸ ਸਕਦੇ ਨੇ ਜਿਨ੍ਹਾਂ ਨੇ ਉਹਦਾ ਕੇਸ ਉਹਨੂੰ ਅੱਗੇ ਲਿਆਂਦਾ ਜਾਂ ਜਿਨ੍ਹਾਂ ਨੇ ਉਸ ਗੱਲ ਨੂੰ ਹਾਈ ਕਮਾਂਡ ਤੱਕ ਪਹੁੰਚਾਇਆ, ਉਹਨਾਂ ਦੇ ਮਨ 'ਚ ਕੀ ਵਜ੍ਹਾ ਸੀ ਜਾਂ ਉਸ 'ਚ ਕੀ ਖਾਸੀਅਤ ਹੈ ਜਾਂ ਉਹਦਾ ਅੱਗੇ ਰਿਜ਼ਲਟ ਕੀ ਆਏਗਾ। ਇਹ ਤਾਂ ਹੁਣ ਤੇਈ ਤਰੀਕ।
ਲੋਕਾਂ ਵਿੱਚ ਚਰਚਾ ਹੈ ਕਿ ਇਹ ਫਰੈਂਡਲੀ ਮੈਚ ਦੇ ਤਹਿਤ ਘੁਬਾਇਆ ਨੂੰ ਟਿਕਟ ਦਿੱਤੀ ਗਈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਤੁਹਾਨੂੰ
ਦੇਖੋ, ਮੈਂ ਇਹਦੇ ਬਾਰੇ ਕੋਈ ਗੱਲ ਨਹੀਂ ਕਰਨਾ ਚਾਹੁੰਦਾ ਗਾ, ਇਹ ਇਹ ਕਿਉਂ ਦਿੱਤੀ ਗਈ ਹੈ, ਕਿਸ ਵਜ੍ਹਾ ਕਰਕੇ ਦਿੱਤੀ ਗਈ ਹੈ, ਫਰੈਂਡਲੀ ਮੈਚ ਹੈ। ਲੇਕਿਨ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਕਿ ਜੋ ਮੇਰੇ ਮਨ 'ਚ ਸੀਗਾ ਕਿ ਜਿਵੇਂ ਇੰਡੀਆ ਪਾਕਿਸਤਾਨ ਦਾ ਮੈਚ ਹੁੰਦਾ ਨਾ, ਉਹ ਮੈਚ ਕੈਂਸਲ ਹੋ ਗਿਆ।
ਰਾਣਾ ਸਾਹਿਬ
ਮੈਚ ਮੇਰਾ ਤੇ ਸੁਖਬੀਰ ਬਾਦਲ ਦਾ ਹੋਣਾ ਸੀ ਔਰ ਉਹ ਮੈਚ ਵੇਖਣ ਦਾ ਲੋਕਾਂ ਨੂੰ ਸਵਾਦ ਵੀ ਆਉਣਾ ਸੀ ਤੇ ਉਹਦੇ ਰਿਜ਼ਲਟ ਦਾ ਵੀ ਪਤਾ ਲੱਗਣਾ ਸੀਗਾ ਵੀ ਕੌਣ ਤਕੜਾ ਹੈ।
ਇਹ
ਰਾਣਾ ਸਾਹਿਬ
ਲੇਕਿਨ ਉਹ ਅੱਜ ਮੈਚ ਕੈਂਸਲ ਹੋ ਗਿਆ,
ਇੱਥੇ
ਰਾਣਾ
ਉਹਤੇ ਉਹਦੇ
ਇਹ
ਸਾਹਿਬ ਰਾਣਾ ਸਾਹਿਬ ਮੁੱਖ ਰਾਣਾ ਸਾਹਿਬ ਮੁੱਖ ਮੰਤਰੀ
ਤੇ ਬਾਰਿਸ਼ ਪੈ ਗਈ।
ਇਹ
ਕੈਪਟਨ ਅਮਰਿੰਦਰ ਸਿੰਘ ਲਗਾਤਾਰ ਤੁਹਾਡੀ ਫੇਵਰ ਕਰਦੇ ਰਹੇ ਨੇ ਕਿ ਹਾਈ ਕਮਾਂਡ ਤੱਕ ਕਿ ਰਾਣਾ ਗੁਰਮੀਤ ਸਿੰਘ ਸੋਢੀ ਨੂੰ ਟਿਕਟ ਦਿੱਤੀ ਜਾਵੇ, ਪਰ ਕਿਹਾ ਜਾ ਰਿਹਾ ਕਿ ਸੁਨੀਲ ਜਾਖੜ ਵੱਲੋਂ ਇਸ ਗੱਲ ਦੀ ਮੁਖਾਲਫਤ ਕੀਤੀ ਕਿ ਰਾਣਾ ਸੋਢੀ ਨੂੰ ਟਿਕਟ ਨਾ ਦਿੱਤੀ ਜਾਵੇ।
ਦੇਖੋ, ਜਾਖੜ ਸਾਹਿਬ ਨੂੰ ਖੁਦ ਪਤਾ ਹੋਏਗਾ। ਮੈਂ ਤੁਹਾਨੂੰ ਸਾਰੇ ਇਲਾਕੇ 'ਚ, ਤੁਸੀਂ ਇਸ ਇਲਾਕੇ 'ਚ ਰਹਿਣ ਵਾਲੇ ਹੋ, ਔਰ ਮੇਰਾ ਪੈਂਤੀ ਸਾਲ ਦਾ ਸਿਆਸੀ ਕੈਰੀਅਰ ਹੈ। ਤੁਸੀਂ ਕਦੀ ਇਹ ਦੇਖਿਆ ਨਹੀਂ ਹੋਣਾ ਕਿ ਮੈਂ ਜਾਖੜ ਸਾਹਿਬ, ਸੁਨੀਲ ਜੀ ਦੀ ਜਾਂ ਉਹਨਾਂ ਦੇ ਪਰਿਵਾਰ ਦੇ ਕਿਸੇ ਬੰਦੇ ਦੀ ਜਾਂ ਉਹਨਾਂ ਦੇ ਹਲਕੇ 'ਚ ਜਾ ਕੇ ਉਹਨਾਂ ਦੀ ਕੋਈ ਮੁਖਾਲਫਤ ਜਾਂ ਕੋਈ ਐਸਾ ਬਿਆਨਬਾਜ਼ੀ ਕੀਤੀ ਹੋਵੇ। ਇਸ ਨਾਲ ਤੁਸੀਂ ਮੇਰੇ ਨਾਲ ਸਹਿਮਤ ਹੋ?
ਰਾਣਾ ਸਾਹਿਬ, ਇੱਕ ਸ਼ੇਰ ਸਿੰਘ ਘੁਬਾਇਆ ਦੀ
ਬਿਲਕੁਲ।
ਸੋ ਇਸ ਕਰਕੇ ਜੇ ਉਹਨਾਂ ਨੂੰ ਕੋਈ ਮੇਰੇ ਨਾਲ ਰੰਜ ਗਿਲਾ ਹੈ ਤਾਂ ਉਹ ਉਹਨਾਂ ਨੂੰ ਪਤਾ ਹੋਏਗਾ, ਮੇਰਾ ਉਹਨਾਂ ਦੇ ਨਾਲ ਕੋਈ ਰੰਜ ਨਹੀਂ।
ਵੀਡੀਓ ਆਈ ਸੀ ਪਿੱਛੇ ਜੇ। ਸਰ, ਇੱਕ ਸ਼ੇਰ ਸਿੰਘ ਘੁਬਾਇਆ ਦੀ ਇੱਕ ਵੀਡੀਓ ਆਈ ਪਿੱਛੇ ਜਿਹਦੇ ਪੱਚੀ ਤੋਂ ਤੀਹ ਕਰੋੜ ਦੀ ਗੱਲ ਕਰਦਾ ਪਿਆ।
ਪਿਛਲੀ ਪਿਛ
ਕੀ ਹਾਈ ਕਮਾਂਡ ਨੂੰ ਇਹ ਦਿਸਦਾ ਨਹੀਂ ਪਿਆ ਵੀ ਇਹ ਇੱਕ ਬੰਦਾ ਕਰਪਟ ਨੂੰ ਕਿਉਂ ਟਿਕਟ ਦੇ ਰਿਹਾ ਹੈ, ਜਿਹੜਾ ਗੱਲਾਂ ਆਪ ਹੀ ਸ਼ਰਾਬ ਦੀਆਂ ਕਰ ਰਿਹਾ?
ਦੇਖੋ, ਵੀਡੀਓ ਵਾਇਰਲ ਹੋਈ ਹੈ, ਉਹਨਾਂ ਨੇ ਉਹ ਗੱਲ ਕਹੀ ਵੀ ਹੈ, ਲੋਕਾਂ ਨੇ ਸੁਣੀ ਵੀ ਹੈ। ਜਿਹੜੀ ਚੀਜ਼ ਸੁਣੀ ਹੈ, ਉਹਨੂੰ ਦੇਖੀ ਹੈ, ਉਹਨੂੰ ਮੈਂ ਤਾਂ ਮੁਨਕਰ ਨਹੀਂ ਕਰ ਸਕਦਾਗਾ, ਲੇਕਿਨ ਹਾਈ ਕਮਾਂਡ ਨੇ ਵੀ ਉਹਨੂੰ ਦੇਖੀ ਦੇਖਿਆ ਹੋਣਾ ਔਰ ਉਹ ਉਹਦਾ ਅੱਗੇ ਕੀ ਸਿੱਟਾ ਨਿਕਲਦਾ ਹੈ ਕਿ ਜਿੱਥੇ ਉਹਨੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਵੀ ਆਹ ਮੈਨੂੰ ਪੈਸੇ ਦੀ ਆ ਲੋੜ ਹੈ ਜਾਂ ਕੋਈ ਗੱਲ ਹੈ।
ਪਿਛ ਰਾਣੇ, ਪਿਛਲੇ ਪਿਛਲੇ ਦਿਨਾਂ ਵਿੱਚ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ,
ਹਾਈ ਕਮਾਂਡ ਕਿਤੇ ਕਿਸੇ ਦਬਾਅ ਦੇ ਅਧੀਨ ਤੇ ਇਹ ਟਿਕਟ ਤੇ ਨਹੀਂ ਦਿੱਤੀ ਗਈ?
ਕਿਸ ਤਰ੍ਹਾਂ ਜੀ?
ਹਾਈ ਕਮਾਂਡ ਨੂੰ ਕਿਸੇ ਤਰੀਕੇ ਦਾ ਕੈਪਟਨ ਵੱਲੋਂ ਦਬਾਅ ਹੋਵੇ ਕਿ ਇੱਥੇ ਸ਼ੇਰ ਸਿੰਘ ਘੁਬਾਏ ਨੂੰ।
ਦੇਖੋ, ਹਾਈ ਕਮਾਂਡ ਕਿਸੇ ਦਬਾਅ 'ਚ ਨਹੀਂ ਗੱਲ ਕਰਦੀਗੀ। ਇਹ ਜ਼ਰੂਰ ਹੋ ਸਕਦਾ ਹੈ, ਮੈਂ ਜੋ ਫੀਲ ਕਰ ਰਿਹਾ ਕਿ ਜਿਹੜੇ ਕੁਝ ਤੱਥ ਨੇ, ਜੋ ਸੱਚਾਈ ਹੈ, ਫੈਕਟਸ ਜਿਹੜੇ ਨੇ, ਹੋ ਸਕਦਾ ਹੈ ਕਿ ਹਾਈ ਕਮਾਂਡ ਕੋਲ ਉਹ ਨਹੀਂ ਪਹੁੰਚੇ ਵੀ ਇਸ ਜਿਹੜੀ ਲੋਕ ਸਭਾ ਹੈ ਇੱਥੋਂ ਦੀ ਬਣਤਰ ਕੀ ਹੈ, ਇੱਥੋਂ ਦੇ ਲੋਕ ਕੀ ਚਾਹੁੰਦੇ ਨੇ, ਉਹਨਾਂ ਦੀ ਮਨ ਦੀ ਭਾਵਨਾ ਜਿਹੜੀ ਹੈ ਉਹ ਸ਼ਾਇਦ ਉੱਥੇ ਨਹੀਂ ਪਹੁੰਚੀ।
ਉਹ ਕਿੰਨੇ ਪਹੁੰਚਾਣੇ ਸੀ ਮੈਸੇਜ?
ਦੇਖੋ, ਉਹਨਾਂ ਦੇ ਕੋਲ ਅਬਜ਼ਰਵਰ ਹੁੰਦੇ ਨੇ ਇੱਥੇ ਦੇ, ਸਾਡਾ ਪੀਸੀਸੀ ਆਰਗੇਨਾਈਜੇਸ਼ਨ ਹੈਗੀ ਹੈ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਹੈ, ਸੀਐਮ ਸਾਹਿਬ ਨੇ, ਹੋਰ ਜਿਹੜੇ ਕਵੀ ਬਹੁਤ ਸਾਰੇ ਰਸਤੇ ਨੇ ਜਿੱਥੇ।
ਤੁਸੀਂ ਕਿਵੇਂ ਦਾਅਵਾ ਕਰ ਲਿਆ ਵੀ ਮੇਰੇ ਮੈਸੇਜ ਉੱਤੇ ਸਹੀ ਨਹੀਂ ਪਹੁੰਚਾਏ ਗਏ? ਵਾਈ?
ਮੇਰੀ ਇਹ ਲੋਕਾਂ ਦੀ ਫੀਲਿੰਗ ਹੈ, ਤੁਸੀਂ ਆਪ ਹੀ ਮੈਨੂੰ ਇਹ ਸਵਾਲ ਕਰ ਰਹੇ ਹੋ ਕਿ ਜੀ ਇਹ ਜਿਹੜੀ ਚੀਜ਼ ਉਹਨਾਂ ਤੱਕ ਕਿਉਂ ਨਹੀਂ ਪਹੁੰਚੇਗੀ।
ਹਾਂਜੀ।
ਸੋ
ਪਿਛਲੇ ਪਿਛਲੇ ਦਿਨਾਂ ਵਿੱਚ ਸਿਰਫ ਤੁਹਾਡਾ ਤੋਂ ਆਪਣਾ ਰਮਿੰਦਰ ਸਿੰਘ ਆਲਾ ਦੋਵਾਂ ਨਾਲ ਆ ਰਿਹਾ ਸੀ, ਦੋਵਾਂ 'ਚ ਇੱਕ ਨੂੰ ਟਿਕਟ ਮਿਲੇਗੀ।
ਹਾਂਜੀ,
ਉਹ ਕੋਈ ਹਿੰਦੂ ਕਰਕੇ ਉਹਨੂੰ ਟਿਕਟ ਮਿਲੇਗੀ, ਤੁਸੀਂ ਤੁਹਾਨੂੰ ਤੁਸੀਂ ਐਮ ਐਲ ਏ, ਤੁਹਾਨੂੰ ਤਾਂ ਟਿਕਟ ਮਿਲੇਗੀ, ਲੇਕਿਨ ਉਹਨਾਂ ਤੁਹਾਡਾ ਤੇ ਉਹਨਾਂ ਦੋਵਾਂ ਨਾਲ ਕੱਟ ਕੇ ਇਹ ਜੇ ਇੱਕ ਜਿਹੜਾ ਥਰਡ ਪਰਸਨ ਨੂੰ ਥੋੜ੍ਹੇ ਦਿਨ ਪਹਿਲਾਂ ਜੁਆਇਨ ਕਰਦਾ, ਉਹਨੂੰ ਕਿਉਂ ਟਿਕਟ ਦਿੱਤੀ ਗਈ?
ਮੈਂ ਦੱਸ ਰਿਹਾ ਕਿ ਇਹਦਾ ਸਵਾਲ, ਇਸ ਸਵਾਲ ਦਾ ਜਵਾਬ ਮੇਰੇ ਕੋਲ ਨਹੀਂ ਹੈ। ਸਿਰਫ ਹਾਈ ਕਮਾਂਡ ਜਾਂ ਜਿਹੜੇ ਲੋਕਾਂ ਨੇ ਇਸ ਕੈਂਡੀਡੇਟ ਦਾ ਨਾਮ ਪ੍ਰਪੋਜ਼ ਕੀਤਾ ਜਾਂ ਉਹ ਉਸ ਹੱਦ ਤੱਕ ਲੈ ਕੇ ਗਏ ਨੇ, ਉਹਦਾ ਜਵਾਬ ਉਹ ਹੀ ਦੇ ਸਕਦੇ ਨੇ। ਸੋ ਤੁਸੀਂ
ਸਰ, ਫਿਰੋਜ਼ਪੁਰ।
ਰਾ- ਰਾਣਾ ਸਾਹਿਬ, ਇੱਕ ਲਾਸਟ। ਰਾਣਾ ਸਾਹਿਬ, ਤੁਹਾਡੇ ਵੱਲੋਂ ਹਮੇਸ਼ਾ ਕਿਹਾ ਗਿਆ ਕਿ ਡੇਰਾ ਪ੍ਰੇਮੀਆਂ ਦੀ ਸਪੋਰਟ ਲਈ ਜਾਏਗੀ, ਪਰ ਜਾਖੜ ਸਾਹਿਬ ਕਹਿ ਰਹੇ ਨੇ ਕਿ ਡੇਰਾ ਪ੍ਰੇਮੀਆਂ ਦੀ ਸਪੋਰਟ ਨਹੀਂ ਲਏਗੀ। ਪਿਛਲੇ ਦਿਨ ਵੀ ਉਹ ਬਿਆਸ ਡੇਰੇ ਵੀ ਜਾ ਕੇ ਆਏ ਸੀ, ਪਰ ਇਸ ਕੌਂਸਟੀਚੁਐਂਸੀ ਫਿਰੋਜ਼ਪੁਰ 'ਚ ਸੱਤਰ ਅੱਸੀ ਪਰਸੈਂਟ ਦੇ ਕਰੀਬ ਡੇਰਾ ਪ੍ਰੇਮੀ ਨੇ। ਕੀ ਡੇਰਾ ਪ੍ਰੇਮੀਆਂ ਦੀ ਵੋਟ ਲੈ ਬਿਨਾਂ ਜਿੱਤ ਪਾਉਣਾ ਸੰਭਵ ਹੈ?
ਬਿਲ ਮੇਰੀ ਗੱਲ ਨਹੀਂ ਸਮਝਦੇ। ਦੇਖੋ, ਡੇਰਾ ਪ੍ਰੇਮੀ ਸਾਡੇ ਹਿੱਸੇ ਹਿੱਸਾ ਹੈ ਸਾਡੇ ਸਮਾਜ ਦਾ, ਸਾਡੀ ਉਹਨਾਂ ਦੇ ਨਾਲ ਕੋਈ ਵੈਰ ਵਿਰੋਧ ਨਹੀਂ ਹੈ। ਅਸੀਂ ਵੋਟ ਵੀ ਉਹਨਾਂ ਕੋਲੋਂ ਲੈਂਦੇ ਹਾਂ, ਲਈਆਂ ਵੀ ਨੇ, ਅਗਾਂਹ ਵੀ ਉਹਨਾਂ ਦੇ ਜਾ ਕੇ ਕੋਲ ਵੋਟ ਮੰਗਾਂਗੇ। ਹਰ ਪਿੰਡ 'ਚ ਸਾਡੇ ਇੱਥੇ ਡੇਰਾ ਪ੍ਰੇਮੀ, ਹਰ ਇੱਕ ਦਾ ਜੋ ਆਪਣਾ ਵਿਸ਼ਵਾਸ ਹੈ, ਧਰਮ ਹੈ, ਉਹਨੂੰ ਇੰਡੀਪੈਂਡੈਂਸ, ਇਹੀ ਤਾਂ ਆਜ਼ਾਦ ਹਿੰਦੁਸਤਾਨ ਹੈ।
ਠੀਕ ਹੈ, ਉਹ ਕਿਸੇ ਵੀ ਡੇਰੇ ਨੂੰ ਮੰਨਦੇ ਹੋਣ, ਉਸ ਡੇਰੇ ਦਾ ਕੋਈ ਵੀ ਮਾਲਕ ਹੈ ਜਾਂ ਕੋਈ ਵੀ ਉਹਦਾ ਗੁਰੂ ਹੈ, ਸਾਨੂੰ ਉਹਦਾ ਕੋਈ ਕੰਸਰਨ ਨਹੀਂ।
ਸਰ ਫਿਰੋਜ਼ਪੁਰ
ਸਾਡਾ ਕੰਸਰਨ ਹੈ ਜਿਹੜੇ ਲੋਕ ਸਾਡੇ ਵਿੱਚ ਰਹਿੰਦੇ ਨੇ, ਸਾਨੂੰ ਉਹ ਇਸ ਜਿਹੜੀ ਵੋਟਰ ਸੂਚੀ ਉਹਦੀ ਇੱਕ ਹਿੱਸਾ ਹੈ, ਗਿਣਤੀ ਹੈ, ਤੇ ਅਸੀਂ ਜੇ ਇੱਕ ਇਹਦੇ ਘਰ ਜਾਵਾਂਗੇ ਤੇ ਬੀ ਦੇ ਕਿਉਂ ਨਹੀਂ ਜਾਵਾਂਗੇ? ਸਾਨੂੰ ਕੋਈ ਗੱਲ ਨਹੀਂ।
ਸਰ, ਲੋਕ ਸਭਾ ਹਲਕੇ ਫਿਰੋਜ਼ਪੁਰ ਦੇ ਜਿਹੜੇ ਬਾਕੀ ਐਮਐਲਏ, ਜਿੱਦਾਂ ਪਰਮਿੰਦਰ ਸਿੰਘ ਪਿੰਕੀ ਜਾਂ ਜੀਰੇ ਵਾਲੇ ਆ ਜਾਂ ਦਿਹਾਤੀ ਵਾਲੇ, ਕੀ ਉਹਨਾਂ ਤੁਹਾਡੀ ਸਪੋਰਟ ਨਹੀਂ ਕੀਤੀ ਟਿਕਟ ਦਿਵਾਉਣ ਲਈ?
ਨਹੀਂ, ਦੇਖੋ, ਮੈਨੂੰ ਸਾਰਿਆਂ ਦੀ ਸਪੋਰਟ ਸੀ, ਮੇਰੀ ਮੇਰੀ ਕਿਸੇ ਐਮਐਲਏ ਨੇ ਕੋਈ ਮੁਖਾਲਫਤ ਨਹੀਂ ਕੀਤੀ। ਮੈਂ ਤੁਹਾਨੂੰ ਫੈਕਟ ਦੱਸ ਰਿਹਾ ਹੈਗਾ, ਮੈਨੂੰ ਸਾਰੇ ਐਮਐਲਏਜ਼ ਨੇ ਲਿਖ ਕੇ, ਚਿੱਠੀ ਲਿਖ ਕੇ ਚੀਫ ਮਿਨਿਸਟਰ ਦੇ ਹੱਥ ਦੇ ਵਿੱਚ ਪਕੜਾਈ ਹੈ, ਚਾਹੇ ਕੋਈ ਹਾਰਿਆ ਹੋਇਆ ਕੋਈ ਜਿੱਤਿਆ ਹੋਇਆ, ਕਿ ਜੀ ਸਾਨੂੰ ਇਹ ਕੈਂਡੀਡੇਟ ਮਨਜ਼ੂਰ ਹੈ। ਲੇਕਿਨ ਜੋ ਫੈਸਲਾ ਹੈਗਾ ਉਹ ਫਿਰ ਫੈਸਲਾ ਤਾਂ ਹਾਈ ਕਮਾਂਡ ਦਾ ਹੈ।
ਚਲੋ, ਅੱਜ ਦੀ ਮੀਟਿੰਗ ਦਾ ਕੀ ਸੰਦੇਸ਼ ਦੇ ਰਹੇ ਹੋ ਤੁਸੀਂ ਵਰਕਰਾਂ ਨੂੰ?
ਮੇਰੀ ਇਹੀ ਗੱਲ ਹੈਗੀ ਹੈ ਕਿ ਵਰਕਰਸ ਨੂੰ ਕਿ ਜਿੱਥੇ ਸ਼ੇਰ ਸਿੰਘ ਘੁਬਾਇਆ ਨੇ ਗਲਤੀਆਂ ਕੀਤੀਆਂ ਨੇ, ਉਹ ਆ ਕੇ ਲੋਕਾਂ ਦੇ ਕੋਲ ਮਾਫੀ ਮੰਗਣ ਔਰ ਉਹ ਲੋਕਾਂ ਨੂੰ ਵਿਸ਼ਵਾਸ ਦਿਵਾਉਣ ਕਿ ਅੱਗੇ ਤੋਂ ਕੋਈ ਉਹ ਐਸਾ ਕੰਮ ਨਹੀਂ ਕਰਨਗੇ, ਇਲਾਕੇ ਦੀ ਡਿਵੈਲਪਮੈਂਟ ਕਰਨਗੇ। ਜੋ ਪਾਰਟੀ ਦਾ ਸਾਡਾ ਮੈਨੀਫੈਸਟੋ ਹੈ ਉਸ ਮੈਨੀਫੈਸਟੋ ਨੂੰ ਪੂਰਾ ਕਰਨ ਔਰ ਲੋਕਾਂ ਦੇ ਵਿੱਚ ਵਿਚਰਨ, ਔਰ ਅਸੀਂ ਉਹਨਾਂ ਦੀ ਸਪੋਰਟ ਕਰਨ ਨੂੰ ਤਿਆਰ ਹਾਂ। ਅਸੀਂ ਉਹ ਜਿਸ ਜਿਸ ਵੇਲੇ ਵੀ ਸਾਨੂੰ ਉਹ ਕਹਿਣਗੇ, ਲੇਕਿਨ ਉਸ ਤੋਂ ਪਹਿਲਾਂ ਮੁੱਖ ਮੰਤਰੀ ਜੀ ਦੇ ਨਾਲ ਔਰ ਸਾਡੇ ਜਿਹੜੇ ਪ੍ਰਭਾਰੀ ਨੇ ਆਸ਼ਾ ਜੀ ਦੇ ਨਾਲ ਕੁਝ ਇਲਾਕੇ ਦੇ ਲੋਕ ਮਿਲਣਾ ਚਾਹੁੰਦੇ ਨੇ, ਕੁਝ ਲੀਡਰ ਮਿਲਣਾ ਚਾਹੁੰਦੇ ਨੇ, ਕੁਝ ਐਮਐਲਏ ਮਿਲਣਾ ਚਾਹੁੰਦੇ ਨੇ, ਕੁਝ ਐਕਸ ਐਮਐਲਏ ਮਿਲਣਾ ਚਾਹੁੰਦੇ ਨੇ, ਉਹ ਮਿਲ ਕੇ ਮੁਲਾਕਾਤ ਜ਼ਰੂਰ ਕਰਨ।
ਅੱਜ ਘੁਬਾਇਆ ਸਾਹਿਬ ਆ ਰਹੇ, ਉਹਦਾ ਰੋਡ ਸ਼ੋਅ ਜਾਂ ਤੁਹਾਨੂੰ ਉਹਨਾਂ ਨੇ ਬੁਲਾਇਆ?
ਨਹੀਂ, ਮੈਨੂੰ ਕੋਈ ਇਨਫੋਰਮੇਸ਼ਨ ਨਹੀਂ ਹੈ।
ਠੀਕ ਠੀਕ।